ਹੁਣ ਖੱਬੇ ਵਾਲੀ ਸ਼ੁਰੂ ਹੋ ਗਿਆ ਤੇ ਲੱਤਾਂ ਤੋਂ ਮੇਰੇ ਤੋਂ ਤੁਰਿਆ ਨਹੀਂ ਜਾਂਦਾ, ਜੇ ਮੈਂ ਤੁਰਦੀ ਹਾਂ ਤਾਂ ਮੈਨੂੰ ਸਾਹ ਚੜ੍ਹਦਾ ਹੈਗਾ।
ਨਹੀਂ।
ਮੈਂ ਉਹਨੂੰ ਕਿਹਾ ਡਾਕਟਰ ਨੂੰ, ਦੁਬਾਰਾ ਮੈਂ ਗਈ ਉਹਦੇ ਕੋਲ, ਮੈਨੂੰ ਪਤਾ ਕੀ ਕਹਿੰਦਾ ਜੀ? ਕਹਿੰਦਾ ਜੀ ਅਸੀਂ ਜਦੋਂ ਤੁਹਾਡਾ ਆਪਰੇਸ਼ਨ ਹੋਇਆ ਸੀ ਨਾ, ਇੱਕ ਸਕਰੂ ਪਾਉਣਾ ਸੀ, ਅਸੀਂ ਪਾਇਆ ਨਹੀਂ ਸੀ, ਅਸੀਂ ਕਿਹਾ ਸ਼ਾਇਦ ਸਰ ਜੂਗਾ। ਹੁਣ ਤੁਹਾਡਾ ਆਪਰੇਸ਼ਨ ਦੁਬਾਰਾ ਕਰਨਾ ਪਊਗਾ, ਅਸੀਂ ਸਕਰੂ ਪਾ ਦਿੰਦੇ ਹਾਂ, ਠੀਕ ਹੋ ਜੂਗਾ। ਕਿੰਨਾ ਪੈਸਾ ਲੱਗੂਗਾ ਜੀ? 1.5 1.75 ਲੱਖ ਲੱਗ ਜੂਗਾ। 2 ਸਾਲ ਪਹਿਲਾਂ ਵੀ ਦੇਖੋ ਤੁਸੀਂ।
ਭੈਣੇ ਚੱਲ ਭੈਣੇ, ਪਤਾ ਹੈ ਸਾਰੇ ਪੰਜਾਬ ਨੂੰ ਵੀ ਲੱਤ ਦਾ ਦਰਦ ਹੈ ਜਿਹੜਾ, ਇਹਦਾ ਆਪਰੇਸ਼ਨ 90% ਫੇਲ ਹੁੰਦਾ। ਫਿਰ ਕਿਉਂ
ਕੀ ਕਰੀਏ ਹੁਣ, ਆਪਾਂ ਗਏ ਫਸ। ਹੁਣ ਮੈਨੂੰ ਕੋਈ ਰਸਤਾ ਦੱਸ ਦਿਓ ਜੇ ਤੁਸੀਂ ਮੇਰੀ ਹੈਲਪ ਕਰ ਸਕਦੇ। ਮੈਂ ਲੁਧਿਆਣੇ ਤੋਂ ਬੋਲਦੀ ਹਾਂ ਜੀ।
ਦੇਖੋ ਭੈਣੇ, ਜਿਹੜਾ ਗਲਤ ਆਪਰੇਸ਼ਨ ਹੋਇਆ ਵਾ ਉਹਨੂੰ ਛੇਤੀ ਤਾਂ ਨਹੀਂ ਦੀਵਾਰ ਤੇ ਪੱਟਿਆ ਜਾਂਦਾ ਹੁੰਦਾ। ਜੇ ਦੀਵਾਰ ਤੇ ਪੱਟੀਏ ਇਹ ਤੋਂ ਵੀ ਜਾਵੇਂਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇੱਕ ਕੰਮ ਕਰ ਸਕਦੀ ਹੈ, 6 ਵਜੇ ਪਰਚੀ ਬਣਾ ਕੇ OPD ਦਿਖਾਇਆ, ਸਾਰੇ ਟੈਸਟ ਨਾਲ ਲੈ ਜੀ।
ਹਾਂਜੀ। ਅੱਛਾ, ਹਾਂ, ਵੀ ਕੋਈ ਰਸਤਾ ਦਾ ਪਤਾ ਲੱਗੇ ਹੈ ਨਾ।
ਉਹ ਕੁਛ ਨਹੀਂ ਰਸਤਾ, OPD ਦੂਜੀ ਮੰਜ਼ਲ, 10 ਰੁਪਏ ਦੀ ਪਰਚੀ ਹੈ, 6 ਵਜੇ ਲਾਈਨ 'ਚ ਲੱਗ ਜਿਓ, 2 ਵਜੇ ਨੂੰ ਕਲੀਅਰ ਹੋ ਜੂ ਸਾਰਾ, ਕੀ ਕਰਨਾ ਕੀ ਹੋਣਾ, ਦਵਾਈ ਲਿਖ ਦੇਣਗੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਹੁਣ ਮੈਂ ਤੰਗ ਸੀਗੀ ਵੀ ਮੈਨੂੰ ਫਿਰ ਉਹ ਕਹਿ ਦਿੰਦੇ ਨੇ ਜੀ ਕਰਾ ਲਓ ਤੁਸੀਂ, ਜਦੋਂ ਇੰਨੇ ਔਖੇ ਹੈਗੇ ਹੋ ਕਰਾ ਲਓ, ਸਾਰੇ ਜਣੇ ਇਹੀ ਕਹੀ ਜਾਣ।
ਭੈਣੇ ਜਿੰਨਾ ਚਿਰ ਨਾ PGI ਨਹੀਂ ਜਾਂਦੀ, ਇੱਕ ਨੀ ਤੇਰਾ ਵਿੱਚ ਦੀ ਹੋਰ ਆਪਰੇਸ਼ਨ ਕਰ ਦੇਣਾ, ਇੱਕ ਅੱਧਾ ਹੋਰ ਆਪਰੇਸ਼ਨ ਕਰ ਦੇਣਾ ਤੇਰਾ, ਤੂੰ ਫੇਰ ਉਹ ਪਛਤਾਉਣਾ।
ਮੈਂ ਤੁਹਾਡਾ ਫੇਰ ਸੁਣਿਆ, ਹੁਣ ਮੈਂ ਵੀਡੀਓ ਬੈਠੀ ਸੀ। ਆ ਮਾਰ ਦੇਣਗੇ ਹਾਂਜੀ।
ਤੂੰ PGI ਜਾਇਆ ਦੂਜੀ ਮੰਜ਼ਲ, ਹਫ਼ਤੇ 'ਚ ਕਿਸੇ ਵੀ ਦਿਨ ਪਰਚੀ ਕਟਾ 10 ਰੁਪਏ ਦੀ ਭੈਣ ਮੇਰੀ।
ਹਾਂਜੀ। ਅੱਛਾ ਜੀ। ਨਹੀਂ, ਉਹ ਕਿਹੜਾ ਡਾਕਟਰ ਹੋਊਗਾ ਜਿਹਨੂੰ ਮਿਲਣਾ ਪਊ ਉੱਥੇ?
ਕੋਈ ਵੀ ਹੋਵੇ ਡਾਕਟਰ, ਟੀਮ ਦਾ ਕੰਮ ਹੈ ਉੱਥੇ ਪਾਰਟੀਕੂਲਰ ਹੱਡੀਆਂ ਦੇ।
ਅੱਡੀਆਂ ਦੇ? ਅੱਡੀਆਂ ਦੇ ਜਾਂ
ਦੂਜੀ ਮੰਜ਼ਲ ਤੇ ਔਰਥੋ ਦੀ ਪਰਚੀ ਕਟਾ, ਲਿਫਟ ਸਾਹਮਣੇ,
ਔਰਥੋ ਦੀ ਪਰਚੀ? ਠੀਕ ਹੈ ਜੀ।
ਵਧੀਆ ਰਹੇਗੀ। 10 ਰੁਪਏ ਦੀ ਪਰਚੀ ਹੈ।
ਬਹੁਤ ਦੁਖੀ ਆ ਗਿਆ ਇਹਨਾਂ ਡਾਕਟਰਾਂ ਦਾ, ਪਤਾ ਨਹੀਂ ਇਹਨਾਂ ਦਾ ਕਦੋਂ ਇਹਨਾਂ ਦਾ ਖਤਮ ਹੋਊਗਾ ਇਹ ਸਾਰਾ ਕੰਮ।
ਇਹਨਾਂ ਦੀ ਗਲਤੀ, ਤੁਸੀਂ ਵੀਡੀਓ ਦੇਖਦੇ ਸੀ ਉਦੋਂ ਦੇਖਣ ਲੱਗੇ ਹੋ ਜਦੋਂ ਆਪਰੇਸ਼ਨ ਕਰਾ ਲਿਆ। ਮੇਰੀ ਵੀਡੀਓ ਉਦੋਂ ਦੇਖਦਾ ਅਗਲਾ ਜਦੋਂ ਫਸ ਜਾਂਦਾ, ਨਹੀਂ ਤਾਂ ਧੂਤੇ ਹੋਣੀ ਆ ਗੰਦੇ ਮੰਦੇ ਲੱਚਰ ਬਲੌਗਰ, ਇਹਨਾਂ ਨੂੰ ਦੇਖਦੇ ਨੇ ਭੈਣੇ ਲੋਕ।
ਹਾਂਜੀ ਹਾਂਜੀ। ਜਦ ਦੁਖੀ ਹੁੰਦਾ, ਜਦ ਫਸ ਜਾਂਦਾ, ਹਾਂ।
ਮੈਂ ਵੀ ਕੀ ਕਰਾਂ, ਮੇਰਾ ਗਲਾ ਬੈਠਿਆ ਪਿਆ, 1000 ਫੋਨ ਸੁਣਦਾ, ਘਰ ਦੇ ਸਾਰਾ ਟੱਬਰ ਮੇਰੇ ਨਾਲ ਲੜਦਾ, ਵੀ ਬਿਮਾਰ ਹੋ ਜਾਂਦਾ।
ਹੂੰ ਹੂੰ। ਤੇ ਪਾਤਸ਼ਾਹ। ਨਹੀਂ ਨਹੀਂ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਰੱਖੇ।
ਪਰ ਉੱਥੇ ਜਾ ਤੂੰ, ਉੱਥੇ ਜਾ ਆ ਬਸ, ਚਾਹੇ 3 ਵਾਰੀ ਜਾਣਾ ਪੈ ਜੇ ਤੈਨੂੰ 2 ਮਹੀਨਿਆਂ 'ਚ, ਤੂੰ PGI ਦਾ ਖਹਿੜਾ ਨਹੀਂ ਛੱਡਣਾ, ਨਹੀਂ ਇਹਨਾਂ ਨੇ ਮਾਰ ਦੇਣਾ ਤੈਨੂੰ, ਪਛਤਾਏਂਗੀ।
ਮੈਂ ਵੀ ਇੱਕ ਰਿਟਾਇਰਡ ਹੈਗੀ ਹਾਂ, ਸਰਵਿਸ ਕਰਦੇ ਸੀ। ਚਲੋ ਬਸ ਠੀਕ ਹੈ। ਠੀਕ ਹੈ ਜੀ। ਹਾਂ, ਲੱਤਾਂ ਤੋਂ ਤੁਰਨਾ ਤੁਰਿਆ ਹੀ ਨਹੀਂ ਜਾਂਦਾ ਹੈਗਾ, ਫਿਰ ਤੁਰਿਆ ਹੀ ਨਹੀਂ ਜਾਣਾ ਗਾਹਾਂ ਗਾਹਾਂ, ਬਿਲਕੁਲ ਬੰਦ ਹੋ ਜਾਊਗਾ ਨਹੀਂ।
ਭੈਣੇ ਤੂੰ PGI ਦਾ ਖਹਿੜਾ ਨਾ ਛੱਡੀ, ਜਾ। ਨੰਬਰ ਤੇਰੇ ਕੋਲ ਹੈਗਾ।
ਠੀਕ ਹੈ ਜੀ।
ਹਾਂ, ਇਹ ਤਾਂ ਤੁਹਾਡਾ ਨੰਬਰ ਹੈ ਮੇਰੇ ਕੋਲ, ਪੀਜੀਆਈ 'ਚ ਮੈਂ ਜਾਇਆ ਨਹੀਂ ਹੈਗੀ।
ਹਾਂ, ਇਹੀ ਪੀਜੀਆਈ ਵੀ ਕੁਛ ਨਹੀਂ ਹੈਗਾ, ਮਿਹਨਤ ਕਰਨੀ ਹੁੰਦੀ ਹੈ।
ਹਾਂਜੀ।
ਮਿਹਨਤ ਕੀ ਹੈ? ਸਵੇਰੇ 6 ਵਜੇ ਕਿਸੇ ਵੀ ਡਿਪਾਰਟਮੈਂਟ ਜਾਣਾ, 6 ਵਜੇ ਨੂੰ ਬੰਦਾ OPD ਹੋਵੇ, 11 ਵਜੇ ਨੂੰ ਦੇਖ ਕੇ ਦਵਾਈ ਲਿਖ ਦਿੰਦੇ ਨੇ, ਨਾਲੇ ਮੁੜ ਕੇ ਆਉਣ ਦਾ ਟਾਈਮ ਦੇ ਦਿੰਦੇ ਨੇ।
ਹਾਂ। ਅੱਛਾ, ਫਿਰ ਨੰਬਰ ਲੱਗ ਜਾਂਦਾ। ਹਾਂ।
ਦੋ ਤਿੰਨ ਵਾਰੀ ਜਾਏਂਗੀ।
ਠੀਕ ਹੈ।
ਅੱਛਾ, ਇੱਕ ਕੰਮ ਕਰੇਂਗਾ ਸੱਚ, ਮੰਗਲਵਾਰ ਤੇ ਸ਼ੁੱਕਰਵਾਰ ਸਪਾਈਨ ਦੇ ਦੁਨੀਆ ਦੇ ਮਸ਼ਹੂਰ ਡਾਕਟਰ ਬਹਿੰਦੇ ਨੇ, ਮੰਗਲਵਾਰ ਸ਼ੁੱਕਰਵਾਰ ਜਾਈ,
ਹਾਂ। ਹਾਂਜੀ। ਹਾਂਜੀ। ਅੱਛਾ। Okay okay.
Team ਬਹਿੰਦੀ ਹੈ ਸਪਾਈਨ ਦੀ।
ਸ਼ੁਕਰੀਆ ਜੀ। ਹਾਂਜੀ।
ਠੀਕ ਹੈ।